ਸਕੂਲ ਦਾ ਸਾਰਾ ਸਿਸਟਮ ਸਹੀ ਚੱਲ ਰਿਹਾ ਜੀ। ਇੰਨਾ ਵਧੀਆ ਸਟਾਫ ਆ ਇੱਥੇ, ਸੌ ਬੱਚੇ ਇਸ ਸਕੂਲ ਦੇ ਸਟੇਟ ਖੇਡ ਚੁੱਕੇ ਨੇ ਜੀ, ਨੈਸ਼ਨਲ ਵੀ ਬੱਚੇ ਖੇਡ ਚੁੱਕੇ ਨੇ। ਇੱਕ ਕਰੋੜ ਤੋਂ ਵੱਧ ਰੁਪਈਆ ਇਸ ਸਕੂਲ ਤੇ ਲੱਗ ਚੁੱਕਿਆ। ਇੰਨਾ ਵਧੀਆ ਗਰਾਊਂਡ ਆ ਜਿਹੜਾ ਕਿ ਮੁਤਾਬਕ ਰਿਕਾਰਡ ਸਕੂਲ ਦੇ ਨਾਮ ਆ। ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਹ ਖੇਡ ਖੇਡੀ ਗਈ ਆ, ਪਤਾ ਨਹੀਂ ਉਹਨਾਂ ਦੇ ਇਹਦੇ ਵਿੱਚ ਕੀ ਲਾਲਚ ਆ। ਪੰਜਾਬ ਦੇ ਵਿੱਚ ਇਸ ਸਕੂਲ ਦੀ ਤੂਤੀ ਬੋਲਦੀ ਆ। ਸਵੇਰੇ ਪੰਜ ਵਜੇ ਤੋਂ ਲੈ ਕੇ ਸ਼ਾਮ ਨੂੰ ਸੱਤ ਸਾਢੇ ਸੱਤ ਵਜੇ ਤੱਕ ਤੁਸੀਂ ਦੱਸੋ ਪੰਜਾਬ ਦੇ ਵਿੱਚ ਸਰਕਾਰੀ ਸਕੂਲ ਦਾ ਕਿਹੜੇ ਦਾ ਟਾਈਮ ਆ? ਇਹ ਸਕੂਲ ਪ੍ਰਾਈਵੇਟ ਨੂੰ ਵੀ ਮਾਤ ਪਾ ਰਿਹਾ ਜੀ ਸਾਡਾ ਸਕੂਲ ਆ। ਇਹੋ ਜਿਹਾ ਸਟਾਫ ਨਾ ਕਦੇ ਕਿਸੇ ਨੂੰ ਮਿਲਿਆ ਨਾ ਮਿਲਣਾ ਜੀ। ਪਿੰਡ ਦੇ ਲੋਕਾਂ ਨੂੰ ਜਿਹੜੇ ਸ਼ਰਾਰਤੀ ਅਨਸਰ ਨੇ ਸ਼ਲਾਘਾ ਕਰਨੀ ਚਾਹੀਦੀ ਹੈ ਇਹੋ ਜਿਹੇ ਸਟਾਫ ਦੀ। ਜਿੱਥੇ ਉਹ ਰੁਕਾਵਟਾਂ ਪੈਦਾ ਕਰ ਰਹੇ ਨੇ, ਉੱਥੇ ਪਤਾ ਲੱਗਿਆ ਜੀ ਕੰਚ ਤੱਕ ਵੀ ਗਰਾਊਂਡ ਵਿੱਚ ਸਿੱਟਿਆ ਜਾਂਦਾ, ਨਸ਼ਾ ਕਰਨ ਵਾਲੇ ਲੋਕ, ਦਾਰੂ ਦੀਆਂ ਬੋਤਲਾਂ ਵੀ ਉੱਥੇ ਪਾਈਆਂ ਗਈਆਂ, ਇੱਥੇ ਲੜਕੀਆਂ ਵੀ ਖੇਡਦੀਆਂ ਨੇ ਜੀ। ਸਕੂਲ ਦੇ ਸਟਾਫ ਵੱਲੋਂ ਇਹੀ ਆ ਕਿ ਅਸੀਂ ਜੇ ਸਾਨੂੰ ਸੁਰੱਖਿਆ ਨਹੀਂ ਮਿਲੂਗੀ, ਅਸੀਂ ਸਾਡਾ ਗਰਾਊਂਡ ਬੰਦ ਹੈ ਜੀ। ਅਸੀਂ ਬਿਲਕੁਲ ਨਹੀਂ ਰਿਸਕ ਲੈ ਸਕਦੇ। ਉਰੇ ਬਹੁਤ ਉੱਚ ਪੱਧਰ ਤੇ ਓਲੰਪਿਕ ਤੱਕ ਦੇ ਕੋਚ ਆ ਰਹੇ ਨੇ ਜੀ। ਜੇ ਕੱਲ੍ਹ ਨੂੰ ਉਹਨਾਂ ਨੂੰ ਕੁਝ ਕਹਿਤਾ, ਸਕੂਲ ਵੱਲੋਂ ਇਹ ਬੇਨਤੀ ਹੈ ਵੀ ਸਾਡੀ ਇੱਜ਼ਤ ਕੀ ਰਹੂਗੀ?
ਪਿੰਡ ਦੇ ਸ਼ਰਾਰਤੀ ਅਨਸਰ ਕੌਣ ਨੇ ਜਿਹੜੇ ਰੋਕਦੇ ਨੇ? ਉਹ ਕੌਣ ਨੇ?
ਕੱਲ੍ਹ ਅਸੀਂ ਉੱਥੇ ਇਕੱਠ ਕੀਤਾ ਜੀ, ਉੱਥੇ ਲਗਭਗ ਵੀਹ ਤੋਂ ਪੱਚੀ ਮੰਡੀਰ ਆ, ਪਰ ਉਹਨਾਂ ਦੇ ਪਿੱਛੇ ਇੱਕ ਪੋਲੀਟੀਕਲ ਬੰਦਾ, ਪੋਲੀਟੀਕਲ ਲੋਕ ਜਿਹੜੇ ਸਵਾਦ ਲੈ ਰਹੇ ਨੇ ਇਸ ਗੱਲ ਦਾ, ਉਹ ਹੈਗੇ ਨੇ ਜੀ। ਵਾਰ-ਵਾਰ ਪਿੰਡ ਦੇ ਸਰਪੰਚ ਨੂੰ, ਉੱਥੇ ਇੱਕ ਸਰਪੰਚ ਆ ਜੀ ਮੌਜੂਦਾ, ਉਹਨੂੰ ਵਾਰ-ਵਾਰ ਫੋਨ ਕੀਤਾ ਗਿਆ ਕੱਲ੍ਹ ਵੀ ਐਂ ਕਰਕੇ ਪਿੰਡ ਦਾ ਇਸ਼ੂ ਬਹੁਤ ਵੱਡਾ ਬਣ ਜਾਣਾ ਹੈ, ਸਰਕਾਰ ਤਾਂ ਚਾਹੁੰਦੀ ਆ ਗਰਾਊਂਡ ਬਣਾ ਬਣਾ ਦੇ ਰਹੀ ਆ, ਪਰ ਤੁਸੀਂ ਗਰਾਊਂਡ ਬੰਦ ਕਰਨ ਨੂੰ ਫਿਰਦੇ ਹੋ। ਉਹਨਾਂ ਨੇ ਬਿਲਕੁਲ ਨਹੀਂ ਰਿਸਪੌਂਸ ਕੀਤਾ ਸਾਨੂੰ। ਅੱਜ ਪਤਾ ਨਹੀਂ ਬਿਨਾਂ ਬੁਲਾਏ ਉੱਥੇ ਪਹੁੰਚੇ ਨੇ। ਹੁਣ ਉਹਨਾਂ ਨੂੰ ਜਾ ਕੇ ਪੁੱਛੋ ਵੀ ਉਹਨਾਂ ਦਾ ਕੀ ਮਨਸਾ ਇਹਦੇ ਵਿੱਚ, ਕਿਉਂ ਨਹੀਂ ਬੱਚਿਆਂ ਨੂੰ ਖੇਡਣ ਦਿੱਤਾ ਜਾ। ਸਰਪੰਚ ਆ ਜੀ ਉਹ ਚੀਕੂ ਚੀਕੂ ਕਹਿੰਦੇ ਨੇ ਜੀ ਉੱਥੇ, ਮੈਨੂੰ ਨਾਂ ਨਹੀਂ ਪਤਾ ਉਹਨਾਂ ਦਾ, ਪਰ ਉਹਨਾਂ ਵੱਲੋਂ ਸਾਨੂੰ ਪਤਾ ਲੱਗਿਆ ਕੱਲ੍ਹ ਵੀ ਤੁਸੀਂ ਅੜੇ ਰਹੋ, ਥਾਪੀ ਦਿੱਤੀ ਗਈ ਆ ਉਹ ਲੋਕਾਂ ਨੂੰ।
ਬੰਦ ਕਿਉਂ ਕਰਾਉਣਾ ਚਾਹ ਰਹੇ, ਕੀ ਕਾਰਨ ਹੈ ਇਹਦੇ?
ਸਰ ਜਿੱਦਾਂ ਜੀ ਵੀ ਜਿਹੜਾ ਇੱਥੇ ਸਟਾਫ ਆ ਉਹ ਆਪਦੇ ਪੱਧਰ ਤੇ ਫੰਕਸ਼ਨ ਕਰ ਰਿਹਾ, ਪਰਸਨਲ ਪਾਕਟ 'ਚੋਂ ਪੈਸੇ ਲਾ ਰਿਹਾ, ਸਾਨੂੰ ਕਿਉਂ ਨਹੀਂ ਪੁੱਛ ਰਹੇ? ਰੌਲਾ ਤੇ ਇਹ ਆ ਜੀ। ਹੁਣ ਦੋ ਦਿਨ ਇੱਥੇ ਹਾਕੀ ਟੂਰਨਾਮੈਂਟ ਹੋਇਆ ਤੇ ਉਹਨਾਂ ਨੇ ਟੂਰਨਾਮੈਂਟ ਦੇ ਵਿੱਚ ਆ ਕੇ ਟੂਰਨਾਮੈਂਟ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਮੰਦੀ ਸ਼ਬਦਾਵਲੀ ਵੀ ਬੋਲੀ ਆ ਉੱਥੇ ਟੀਚਰਾਂ ਨੂੰ ਬੇਇੱਜ਼ਤੀ ਕਰਾ ਕੇ। ਕਿਹੜਾ ਟੀਚਰ ਚਾਹੁੰਦਾ ਵੀ ਮੈਂ ਇੱਥੇ ਬੱਚੇ ਨੂੰ ਖੜਾਵਾਂ?
ਜਿਹੜੇ ਬੱਚੇ ਤੇ ਬੱਚੇ
ਮੰਗ ਇਹ ਕਰਦੇ ਆ ਜੀ ਇਹਨਾਂ ਦੇ ਨੱਥ ਪਾਈ ਜਾਵੇ ਇਹਨਾਂ ਸ਼ਰਾਰਤੀ ਅਨਸਰਾਂ ਦੇ। ਜਿਹੜਾ ਸਕੂਲ ਦਾ ਨਾਮ ਇਹ ਪੰਜਾਬ ਦੇ ਵਿੱਚ ਬੋਲ ਰਿਹਾ, ਇਹਦੇ ਵਿੱਚ ਕੋਈ ਰੁਕਾਵਟ ਨਹੀਂ ਆਉਣੀ ਚਾਹੀਦੀ, ਕੋਈ ਗਿਰਾਵਟ ਨਹੀਂ ਆਉਣੀ ਚਾਹੀਦੀ। ਉਹਨਾਂ ਵਿਰੁੱਧ ਪੂਰੀ ਨੱਥ ਪਾਈ ਜਾਵੇ ਤੇ ਸੁਰੱਖਿਆ ਯਕੀਨੀ ਬਣਾਈ ਜਾਵੇ ਬੱਚਿਆਂ ਦੀ, ਲੜਕੀਆਂ ਦੀ ਤੇ ਸਕੂਲ ਦੇ ਸਟਾਫ ਦੀ ਜੀ।
ਤੁਸੀਂ ਕਿਸ ਤਰ੍ਹਾਂ ਦੇ ਇੱਕ ਪਾਸੇ ਤਾਂ ਜਿਹੜਾ ਗਰਾਊਂਡ ਹੋਵੇ ਚਾਹੇ ਸਕੂਲ ਹੋਵੇ, ਕਾਇਆ ਕਲਪ ਕਰਤੀ, ਕਰੋੜਾਂ ਰੁਪਏ ਲਾਤਾ, ਜਿਹੜੇ ਬੱਚੇ ਨੇ ਕਦੇ ਖੇਡੇ ਨਹੀਂ ਸੀ ਉਹਨਾਂ ਨੂੰ ਵੀ ਨੈਸ਼ਨਲ ਪੱਧਰ ਤੇ ਲੈ ਗਏ, ਫਿਰ ਇਸ ਤਰ੍ਹਾਂ ਦਾ ਵਤੀਰਾ ਕਿਉਂ?
ਪੋਲੀਟੀਕਲ, ਇਹੀ ਤਾਂ ਪੋਲੀਟੀਕਲ ਸਟੰਟ ਹੁੰਦੇ ਨੇ ਸਰ।
ਵੀ ਲੋਕਾਂ ਨੂੰ ਅੱਗੇ ਨਹੀਂ ਵਧਣ ਦੇਣਾ। ਮਿਡਲ ਕਲਾਸ ਦੇ ਬੱਚਿਆਂ ਨੂੰ ਇਹ ਕੌਣ ਆ ਗਿਆ ਇੱਥੇ ਪੜ੍ਹਾਉਣ ਵਾਲਾ?
ਬੰਦ ਕਰ ਯਾਰ ਇਹਨੂੰ।
ਮਿਡਲ ਕਲਾਸ ਦੇ ਲੋਕਾਂ ਨੂੰ ਕਿਉਂ ਪੜ੍ਹਾਇਆ ਜਾ ਰਿਹਾ? ਕਿਉਂ ਅੱਗੇ ਆ ਰਹੇ ਨੇ? ਸਰਕਾਰ ਦੇ ਉਲਟ ਚੱਲ ਰਿਹਾ ਜੀ ਸਾਰਾ ਕੁਛ ਇਹ। ਜਿੱਥੇ ਮੁੱਖ ਮੰਤਰੀ ਸਾਹਿਬ ਜਿਹੜੇ ਦਾਅਵੇ ਕਰ ਰਹੇ ਨੇ, ਇਹਨਾਂ ਨੂੰ ਵੀ ਨੱਥ ਪਾਈ ਜਾਵੇ ਨਾ ਜੀ। ਮੁੱਖ ਮੰਤਰੀ ਸਾਹਿਬ ਪੰਜਾਬ ਵਿੱਚ ਅਨਾਉਂਸਮੈਂਟ ਕਰ ਰਹੇ ਨੇ, ਸਿੱਖਿਆ ਮੰਤਰੀ ਕਹਿ ਰਿਹਾ ਵੀ ਜਿੰਨਾ ਮਰਜ਼ੀ ਪੈਸਾ ਲੱਗ ਜਾਏ, ਗਰਾਊਂਡ ਅਸੀਂ ਸਾਰੇ ਬੱਚਿਆਂ ਨੂੰ ਬਣਾ ਕੇ ਦੇਣੇ ਨੇ, ਪਰ ਜਿਹੜੇ ਬਣੇ ਹੋਏ ਨੇ ਇਹਨਾਂ ਨੂੰ ਵੀ ਸੁਰੱਖਿਆ ਸੁਰੱਖਿਆ ਰੱਖੀ ਜਾਵੇ ਇਹਨਾਂ ਦੀ। ਇਸ ਕਰਕੇ ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਆ ਕਿ ਸਕੂਲ ਦੇ ਸਟਾਫ ਦੀ, ਬੱਚਿਆਂ ਦੀ, ਲੜਕੀਆਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ।
ਸਾਡੇ ਪਿੰਡ ਦੇ ਵਿੱਚ ਦੋ ਪੰਚਾਇਤਾਂ ਨੇ। ਇੱਕ ਪੰਚਾਇਤ ਤਾਂ ਬਿਲਕੁਲ ਸਾਫ਼ ਸੁਥਰੀ ਪੰਚਾਇਤ ਹੈ, ਇੱਕ ਸਾਡੇ ਪਾਸੇ ਦੂਏ ਲੋਟ ਧੱਕੇ ਨਾਲ ਸਰਪੰਚੀ ਬਣ ਕੇ ਸਰਪੰਚ ਬਣਿਆ ਹੋਇਆ ਹੈ। ਹਮੇਸ਼ਾ ਉਹ ਪਿੰਡ ਦੇ ਵਿੱਚ ਠੇਕੇ ਲੈ ਕੇ ਦਾਰੂ ਦਾ ਸਾਡੇ ਪਿੰਡ ਬਣਾ ਰਿਹਾ, ਪ੍ਰਚਾਰ ਕਰ ਰਿਹਾ, ਦਾਰੂ ਵੰਡ ਰਿਹਾ। ਇਸ ਕਰਕੇ ਉਹਨੇ ਨਸ਼ੇੜੀ ਬੰਦੇ ਕਰੇ ਹੋਏ ਨੇ ਜੀ, ਆਪਣਾ ਗੈਂਗ ਬਣਾਇਆ ਹੋਇਆ।
ਕੀ ਨਾਮ ਆ?
ਨੌ ਇੰਦਰਜੀਤ ਚੀਕੂ ਹੈ ਜੀ। ਉਹਨੇ ਗੈਂਗ ਬਣਾਇਆ ਹੋਇਆ ਜੀ, ਜਿਹੜਾ ਕਿ ਸਾਡੇ ਸਕੂਲ ਦੇ ਵਿੱਚ ਗਰੇਵਾਲ ਸਾਹਿਬ ਸਰ ਨੇ ਉਹਨੇ ਬੱਚਿਆਂ ਨੂੰ ਸਟੇਟ ਲੈਵਲ ਤੇ ਨੈਸ਼ਨਲ ਲੈਵਲ ਤੇ ਪਹੁੰਚਾਇਆ। ਉਹਦੀ ਵਿਰੋਧਤਾ ਕਰਨ ਵਾਸਤੇ, ਉਹਦਾ ਫੰਕਸ਼ਨ ਖਰਾਬ ਕਰਨ ਵਾਸਤੇ ਬੰਦੇ ਗੈਂਗ ਪੱਚੀ ਤੀਹ ਬੰਦਿਆਂ ਦਾ ਗੈਂਗ ਲੈ ਕੇ ਫੰਕਸ਼ਨ ਦੇ ਵਿੱਚ ਆਇਆ। ਪਹਿਲਾਂ ਉੱਥੇ ਰੋਕਣ ਦੀ ਕੋਸ਼ਿਸ਼ ਕੀਤੀ, ਫਿਰ ਪਿੰਡ ਆ ਕੇ ਧਮਕੀਆਂ ਦਿੰਦੇ ਨੇ ਬੱਚਿਆਂ ਨੂੰ ਵੀ ਇੱਥੇ ਵੜਨਾ ਨਹੀਂ ਸਕੂਲ ਦੇ ਵਿੱਚ, ਗਰਾਊਂਡ 'ਚ।
ਗਰਾਊਂਡ ਗਰਾਊਂਡ 'ਚ। ਅੱਛਾ,
ਇਹ ਜਿਹੜਾ ਵਤੀਰਾ ਹੈ ਬਹੁਤ ਗਲਤ ਆ। ਪਿੰਡ ਦੇ ਵਿੱਚ ਵਿਵਾਦ ਖੜਾ ਕਰਨ ਵਾਸਤੇ ਕੋਈ ਸ਼ਰਾਰਤੀ ਅਨਸਰ ਨੇ, ਜਿਵੇਂ ਇੰਦਰਜੀਤ ਸਿੰਘ ਚੀਕੂ ਪ੍ਰਧਾਨ ਆ ਜਿਹੜਾ, ਇਹਨੇ ਪਿੰਡ ਦੇ ਵਿੱਚ ਵੱਡਾ ਵਿਵਾਦ ਖੜਾ ਕਰਿਆ ਹੋਇਆ। ਜਿਹੜੇ ਦੂਸਰੇ ਮੁੰਡੇ ਨੇ ਪਿੰਡ ਦੇ, ਉਹ ਵੀ ਪਿੰਡ ਦੇ ਜਵਾਕ ਨੇ, ਇਹ ਵੀ ਪਿੰਡ ਦੇ ਜਵਾਕ ਨੇ। ਉਹਨਾਂ ਦੇ ਵਿੱਚ ਜਿਹੜੀ ਸਿਆਸੀ ਫੁੱਟ ਪਾਉਣ ਦੇ ਕਾਰਨ ਉਹ ਜਿਹੜੇ ਵੱਡੇ ਬੱਚੇ ਨੇ ਪਿੰਡ ਦੇ, ਉਹਨਾਂ ਨੂੰ ਭੜਕਾਇਆ ਗਿਆ। ਭੜਕਾ ਉਹ ਜਿਹੜੇ ਬਖਲਾਟ ਦੇ ਵਿੱਚ ਆਇਆ ਹੋਇਆ ਹੁਣ ਚੀਕੂ ਵੀ ਇਹ ਗਲਤ ਹੋ ਰਿਹਾ, ਠੀਕ ਹੈ। ਨਹੀਂ ਹੁਣ ਸਾਨੂੰ ਬੋਲਦਾ ਵੀ ਗਲਤ ਹੋ ਗਿਆ ਮੇਰੇ ਤੋਂ, ਪਰ ਗੱਲ ਇਹ ਹੈ ਵੀ ਜਿਹੜਾ ਬੱਚੇ ਨੇ ਜਿਹੜੇ ਵੱਡੇ ਨੇ ਉਹਨਾਂ ਨੂੰ ਉਂਗਲੀ ਲਾਤੀ, ਉਹ ਹੁਣ ਪਿੱਛੇ ਨਹੀਂ ਮੁੜ ਰਹੇ। ਜਿਹੜੇ ਵੱਡੇ ਬੱਚੇ ਨੇ ਉਹ ਛੋਟੇ ਬੱਚਿਆਂ ਨੂੰ ਤੰਗ ਕਰ ਰਹੇ ਨੇ ਵੀ ਸਾਨੂੰ ਗਰਾਊਂਡ ਛੱਡਿਆ ਜਾਵੇ। ਗਰਾਊਂਡ ਹੈ ਸਕੂਲ ਦਾ, ਸਕੂਲ ਦਾ ਗਰਾਊਂਡ ਆ, ਸਕੂਲ ਦੇ ਬੱਚੇ ਖੇਡ ਰਹੇ ਨੇ। ਉਹਨਾਂ ਨੂੰ ਇਹ ਵੀ ਕਿਹਾ ਸੀਗਾ ਵੀ ਜਦੋਂ ਸਕੂਲ ਦੇ ਜਿਹੜੇ ਬੱਚੇ ਨੇ ਖੇਡ ਰਹੇ ਨੇ, ਇਹਨਾਂ ਦਾ ਜਿਹੜਾ ਭਵਿੱਖ ਆ ਉਹ ਬਣ ਰਿਹਾ ਨਸ਼ਿਆਂ ਤੋਂ ਰਹਿਤ ਆ। ਜਿਹੜਾ ਚੀਕੂ ਆ, ਇਹ ਜਿਹੜੇ ਮੁੰਡੇ ਨੇ ਉਹਨਾਂ ਨੂੰ ਸ਼ਹਿ ਦੇ ਕੇ ਪਿੰਡਾਂ ਦੇ ਵਿੱਚ ਦਾਰੂ ਦੀ ਸਪਲਾਈ ਕਰਵਾਉਂਦਾ ਹੈ, ਦਾਰੂ ਵੇਚਦਾ, ਪਿੰਡਾਂ ਨੂੰ ਨਸ਼ੇ, ਬੱਚਿਆਂ ਨੂੰ ਜਿਹੜੇ ਨੇ ਉਹ ਨਸ਼ੇ ਤੇ ਲਾਉਂਦਾ। ਬਾਕੀ ਜਿਹੜੇ ਹੋਰ ਨਸ਼ੇ ਨੇ ਉਹਨਾਂ ਦੇ ਵਿੱਚ ਵੀ ਇਹਨਾਂ ਨੂੰ ਸ਼ਹਿ ਦਿੰਦਾ। ਸਾਡੀ ਮੰਗ ਇਹੀ ਹੈ ਕਿ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ, ਬੱਚਿਆਂ ਨੂੰ ਉੱਥੇ ਜਿਹੜੇ ਖੇਡ ਰਹੇ ਨੇ ਗਰਾਊਂਡ 'ਚ ਇਹਨਾਂ ਨੂੰ ਖਿਡਾ ਕੇ ਇਹਨਾਂ ਦਾ ਭਵਿੱਖ ਬਣਾਇਆ ਜਾਵੇ, ਨਸ਼ਿਆਂ ਤੋਂ ਰਹਿਤ ਰਹਿਣ।
ਇਹ
ਕਿ ਸਾਡੇ ਬੱਚੇ ਗਰਾਊਂਡ ਜਾਂਦੇ ਨੇ, ਜੋ ਕਿ ਗਰਾਊਂਡ ਆਪਣੇ ਸਰਕਾਰੀ ਹਾਈ ਹਾਈ ਸਕੂਲ ਥੂਹੀ ਦਾ ਹੈਗਾ ਬੱਚਿਆਂ ਦਾ, ਤੇ ਉਹ ਸਾਡੇ ਕਾਗਜ਼ਾਂ ਦੇ ਵਿੱਚ ਵੀ ਮੌਜੂਦ ਹੈਗਾ। ਤੇ ਸਾਡੇ ਦੂਸਰੇ ਜਾਣੀ ਕਿ ਬੱਚੇ ਜਿਹੜੇ ਵੀਹ ਬਾਈ ਸਾਲਾਂ ਦੇ ਨੌਜਵਾਨ ਨੇ, ਉਹ ਜਾਣ ਕੇ ਜਿੱਦ ਕਰ ਰਹੇ ਨੇ ਵੀ ਸਾਨੂੰ ਇਹੀ ਗਰਾਊਂਡ 'ਚ ਖੇਡਣਾ, ਜਦ ਕਿ ਸਾਡੀ ਪਿੰਡ ਦੀ ਪੰਚਾਇਤ ਨੇ ਇਹ ਕਿਹਾ ਉਹਨਾਂ ਨੂੰ ਵੀ ਤੁਹਾਨੂੰ ਅਸੀਂ ਅਲੱਗ ਗਰਾਊਂਡ ਬਣਾ ਕੇ ਦੇ ਦਿੰਦੇ ਆ, ਵੀ ਇਹ ਬੱਚਿਆਂ ਨੂੰ ਇੱਥੇ ਹੀ ਖੇਡਣ ਦਿਓ। ਉਹਨਾਂ ਨੇ ਇੱਕ ਜਿੱਦ ਫੜ ਰੱਖੀ ਆ ਵੀ ਖੇਡਣਾ ਤਾਂ ਅਸੀਂ ਆਹੀ ਗਰਾਊਂਡ 'ਚ ਖੇਡਣਾ ਗਾ।
ਉਹਨਾਂ ਨੂੰ ਖੇਡਣ ਨਹੀਂ ਦਿੰਦੇ ਬੱਚਿਆਂ ਨੂੰ?
ਨਹੀਂ, ਖੇਡਣ ਨਹੀਂ ਦਿੰਦੇ ਜੀ।
ਕਾਰਨ ਕੀ ਹੈ ਜੀ ਮੇਨ, ਕਿਉਂ ਨਹੀਂ ਖੇਡਣ ਦੇ ਰਹੇ ਹੈਗੇ?
ਕਾਰਨ ਕਾਰਨ ਇਹਨਾਂ ਦਾ ਗਰਾਊਂਡ ਸਵੇਰ ਸਾਢੇ ਪੰਜ ਵਜੇ ਤੋਂ ਲੈ ਕੇ ਜੀ ਸਾਢੇ ਸੱਤ ਵਜੇ ਤੱਕ ਸਵੇਰ, ਉਸ ਤੋਂ ਬਾਅਦ ਦੁਪਹਿਰ ਤੋਂ ਤਿੰਨ ਵਜੇ ਤੋਂ ਲੈ ਕੇ ਇਹਨਾਂ ਦਾ ਸਾਢੇ ਸੱਤ ਵਜੇ ਤੱਕ ਗਰਾਊਂਡ ਲੱਗਦਾ ਗਾ। ਜਾਣੀ ਕਿ ਬੱਚਾ ਸਾਡਾ ਦੋ ਢਾਈ ਸੌ ਬੱਚਾ ਸਕੂਲ ਦਾ ਖੇਡ ਰਿਹਾ ਉਸ ਗਰਾਊਂਡ 'ਚ। ਤਾਂ ਕਰਕੇ ਇਹਨਾਂ ਨੂੰ ਇਹਨਾਂ ਦੀ ਉਹ ਗਰੁੱਪ ਬਣਾਇਆ ਹੁੰਦਾ ਵੀ ਦਸ ਬੱਚਿਆਂ ਨੇ ਆਹ ਟਾਈਮ ਖੇਡਣਾ, ਦਸ ਬੱਚਿਆਂ ਨੇ ਇਹ, ਜਾਣੀ ਕਿ ਵੀ ਸਾਡੇ ਅਸੀਂ ਉਹਨਾਂ ਨੂੰ ਉਹ ਗਰਾਊਂਡ 'ਚ ਖੇਡਣ ਦਾ ਮੌਕਾ ਨਹੀਂ ਦੇ ਸਕਦੇ। ਵੀਹ ਬਾਈ ਸਾਲਾਂ ਦੇ ਬੱਚੇ ਨੇ, ਉਹ ਧੱਕਾ ਕਰ ਰਹੇ ਨੇ ਬੱਚਿਆਂ ਨਾਲ ਖੇਡਣ, ਨਸ਼ੇੜੀ ਮੁੰਡੇ ਨੇ। ਤੇ ਸਰ ਨੇ ਰੋਕਿਆ ਵੀ ਉਹਨਾਂ ਨੂੰ ਵੀ ਕੁੜੀਆਂ ਹੁਣ ਛੋਟੀ ਆਹ ਬੱਚੀਆਂ ਨੇ, ਇਹ ਸ਼ੋਰਟਸ ਵਗੈਰਾ ਪਾ ਕੇ ਖੇਡਦੀਆਂ ਨੇ, ਉਹ ਬੱਚੇ ਗਲਤ ਕਮੈਂਟ ਕਰਦੇ ਨੇ ਆ ਕੇ ਬੈਠ ਕੇ। ਤਾਂ ਕਰਕੇ ਸਾਡੇ ਸਰ ਨੇ ਉਹਨਾਂ ਨੂੰ ਰੋਕਿਆ ਵੀ ਤੁਸੀਂ ਉਰੇ ਨਾ ਬੈਠੋ। ਬਸ ਉਹਨਾਂ ਦੀ ਜਿੱਦ ਬਹਿਸ ਕੱਢ ਰਹੇ ਨੇ ਵੀ ਅਸੀਂ ਇਹ ਵੀ ਗੇਮ ਬੰਦ ਕਰਾ ਦਈਏ।
ਖੇਡਦੇ ਹੋ?
ਹਾਕੀ ਖੇਡਦੀ ਹਾਂ ਮੈਂ।
ਇਹ ਕਿਹੜੀ ਗ- ਕਿੱਥੇ ਤੱਕ ਜਾ ਜਾ ਚੁੱਕੇ ਤੁਸੀਂ?
ਸਰ, ਅਸੀਂ ਸਟੇਟ ਤੱਕ ਜਾ ਚੁੱਕੇ, ਸਾਡੀ ਨੈਸ਼ਨਲ ਲੱਗਣੀ ਸੀ।
ਨੈਸ਼ਨਲ?
ਹਾਂਜੀ।
ਕਿਉਂ ਤੁਹਾਨੂੰ ਰੋਕਿਆ ਗਿਆ ਹੈਗਾ? ਕੌਣ ਬੰਦੇ ਨੇ ਉਹ?
ਸਰ, ਉਹ ਪਿੰਡ ਦੇ ਬੰਦੇ ਨੇ, ਨਸ਼ੇੜੀ ਨੇ ਜੀ, ਗ- ਨਸ਼ਾ ਕਰਕੇ ਗਾਲਾਂ ਕੱਢਦੇ ਨੇ ਕੁੜੀਆਂ ਨੂੰ, ਸਰ ਨੂੰ ਗਲਤ ਬੋਲਦੇ ਨੇ। ਦੋ ਦਿਨ ਬਾਅਦ ਆ ਕੇ ਗ- ਗੰਦ ਪਾਉਣ ਲੱਗ ਜਾਂਦੇ ਨੇ ਉੱਥੇ, ਗੇਮ ਬੰਦ ਕਰਵਾ ਦੀ ਹੈ। ਬੋਲੇ ਵੀ ਹੁਣ ਤੁਸੀਂ ਗਰਾਊਂਡ 'ਚ ਨਹੀਂ ਖੇਡਣਾ, ਵੀ ਹੁਣ ਅਸੀਂ ਖੇਡਾਂਗੇ ਗਰਾਊਂਡ 'ਚ।
ਤੇ ਹੁਣ ਕੀ ਮੰਗ ਕਰਦੇ ਤੁਸੀਂ ਸਰਕਾਰ ਸਰਕਾਰ?
ਜੀ, ਅਸੀਂ ਆਪਣਾ ਗਰਾਊਂਡ ਲੈਣਾ ਚਾਹੁੰਦੇ ਹਾਂ, ਸਾਡੇ ਸਰ ਨੂੰ ਮਾਫੀ ਮੰਗਾਉਣਾ ਚਾਹੁੰਦੇ ਹਾਂ।
ਕਿੰਨੇ ਬੱਚੇ ਜਿਹੜੇ ਖੇਡਦੇ ਆ?
ਸਰ, ਅਸੀਂ ਆ ਗਏ ਪੰਜ ਸੌ ਤੱਕ ਬੱਚਾ।
ਇਹ ਕਿੰਨੇ ਕੁ ਸਟੇਟ ਲੈਵਲ ਤੇ, ਕਿੰਨੇ ਕੁ ਨੈਸ਼ਨਲ ਲੈਵਲ ਤੇ ਜਾ ਚੁੱਕੇ ਨੇ ਹੁਣ?
ਸਰ, ਦੋ ਦੋ ਸੌ ਬੱਚਾ ਜਾ ਚੁੱਕਿਆ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਜੀ, ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਸਾਡਾ ਗਰਾਊਂਡ ਵਾਪਸ ਦਿੱਤਾ ਜਾਵੇ ਤੇ ਸਾਡੇ ਸਰ ਨੂੰ ਮਾਫੀ ਦਿੱਤੀ ਜਾਵੇ।
ਹੁਣ ਕਿੰਨੇ ਟਾਈਮ ਤੋਂ ਬੰਦ ਕੀਤੀ ਹੋਈ ਪ੍ਰੈਕਟਿਸ?
ਸਰ, ਆਹ ਥੋੜ੍ਹੇ ਦਿਨ ਹੋਏ ਨੇ ਜੀ।
ਸੱਚ ਪੜ੍ਹਦੇ ਹੋ?
ਏਟਥ ਜੀ।
ਤੁਸੀਂ ਕਿਹੜੀ ਗੇਮ ਖੇਡਦੇ ਹੋ?
ਹਾਕੀ।
ਕਿਹੜੇ ਲੈਵਲ ਤੇ ਪਹੁੰਚ ਚੁੱਕੇ ਹੋ ਤੱਕ?
ਸਟੇਟ ਤੱਕ ਖੇਡੇ।
ਸਟੇਟ ਖੇਡ ਚੁੱਕੇ ਹੋ। ਅ, ਕੀ ਪ੍ਰੋਬਲਮ ਆ, ਤੁਸੀਂ ਇੱਥੇ ਧਰਨਾ ਲਾਇਆ ਹੈਗਾ?
ਧੱਕੇ ਨਾਲ ਸਾਡਾ ਗਰਾਊਂਡ ਬੰਦ ਕਰਾ ਰਹੇ ਨੇ ਜੀ। ਉੱਥੇ ਜਿਹੜੇ ਨਸ਼ੇੜੀ ਬੰਦੇ ਨੇ, ਉਹ ਆ ਕੇ ਕੁੜੀਆਂ ਨੂੰ ਗਾਲਾਂ ਕੱਢਦੇ ਨੇ, ਉਹਦੇ ਕਰਕੇ ਸਰ ਨਾਲ ਲੜਾਈ ਪਈ ਸੀ ਉਹਨਾਂ ਦੀ।
ਅੱਛਾ, ਫਿਰ ਹੁਣ ਅ, ਤੁਸੀਂ ਖੇਡਣ ਨਹੀਂ ਜਾ ਰਹੇ ਗਰਾਊਂਡ 'ਚ?
ਖੇਡਣ ਸਾਡਾ ਮਨਾ ਕਰ ਦਿੱਤਾ ਜੀ, ਕਹਿੰਦੇ ਆਉਣਾ ਨਹੀਂ ਹੈਗਾ ਕਿ ਕੱਲ੍ਹ ਨੂੰ ਕੋਈ ਲੜਾਈ ਲੜੂਈ ਪੈ ਜਾਂਦੀ ਹੈ ਤਾਂ।
ਕਿੰਨੇ ਕੁ ਮੁੰਡੇ ਨੇ ਜਿਹੜੇ ਤੰਗ ਪਰੇਸ਼ਾਨ ਕਰਦੇ?
ਉਹ ਤਾਂ ਵੈਸੇ ਪੱਚੀ ਤੀਹ ਨੇ, ਪਰ ਉਹਨਾਂ 'ਚੋਂ ਜਿਹੜੇ ਮੇਨ ਨੇ ਉਹ ਚਾਰ ਪੰਜ ਕੀ ਨੇ ਜੀ।
ਅੱਛਾ, ਤੁਸੀਂ ਹੁਣ ਕੋਈ ਨਹੀਂ ਗਰਾਊਂਡ 'ਚ ਜਾ ਰਹੇ?
ਨਾ ਜੀ।
ਤੁਹਾਡੀ ਗੇਮ ਵੀ ਖਰਾਬ ਹੋ ਰਹੀ, ਤੁਹਾਡੀ ਗੇਮ ਵੀ ਖਰਾਬ ਹੁੰਦੀ ਹੋਣੀ।
ਹਾਂਜੀ।
ਘੰਟੇ ਪ੍ਰੈਕਟਿਸ ਕਰਦੇ ਹੋ ਸਵੇਰੇ ਤੇ ਸ਼ਾਮੀ?
ਸਵੇਰੇ ਤੇ ਦੋ ਘੰਟੇ, ਸ਼ਾਮ ਨੂੰ ਚਾਰ ਘੰਟੇ।
ਕਿੰਨੇ ਬੱਚੇ ਨੇ ਟੋਟਲ ਜਿਹੜੇ?
ਟੋਟਲ ਅਸੀਂ ਹੈਗੇ ਡੇਢ ਸੌ।
ਅੱਛਾ, ਸਾਰਿਆਂ ਦਾ ਭਵਿੱਖ ਖਰਾਬ।
ਹਾਂਜੀ।
ਸਕੂਲ ਦੇ ਨਾਮ ਤੇ ਗਰਾਊਂਡ, ਫੇਰ ਵੀ ਕਹਿੰਦੇ ਨੇ ਵੀ ਅਸੀਂ ਇਹ ਗਰਾਊਂਡ ਛੱਡਣਾ ਨਹੀਂ ਹੈ। ਕੱਲ ਸਾਡੀ ਅਸੀਂ ਖੇਡਣ ਆਏ ਸਰ, ਜੇ ਸਾਨੂੰ ਗਰਾਊਂਡ ਨਾਲ ਪਿਆਰ ਸੀ, ਅਸੀਂ ਤਾਂ ਆਏ ਹਾਂ ਖੇਡਣ। ਸਾਡਾ ਕੋਈ ਕੋਚ ਨਹੀਂ ਆਇਆ ਹੈਗਾ। ਕੱਲ ਸਾਰਾ ਗਰਾਊਂਡ ਪੂਰਾ ਪੁਲਾਂ ਤੋਂ ਪੂਰਾ ਗੁਰਦੁਆਰੇ ਮੂਹਰੇ ਫੁੱਲ ਭਰਿਆ ਹੋਇਆ ਸੀ ਸਾਡੇ, ਫੇਰ ਵੀ ਮੁੰਡੇ ਆ ਕੇ ਸਾਨੂੰ ਬੋਲ ਕੇ ਗਏ ਨੇਗੇ ਤੇ ਸਾਡੇ ਉੱਪਰ ਅ, ਆਹ ਗਾਲਾਂ ਗੂਲਾਂ ਕੱਢ ਕੇ ਗਏ ਨੇ ਵੀ ਤੁਸੀਂ ਇੱਥੇ ਗਰਾਊਂਡ ਦੇ ਵਿੱਚ ਨਹੀਂ ਖੇਡ ਸਕਦੇ ਹੈਗੇ। ਤੇ ਸਾਨੂੰ ਅਸੀਂ ਫੇਰ ਵੀ ਖੇਡ ਕੇ ਅਸੀਂ ਦੁਬਾਰਾ ਇੱਥੇ ਵਾਪਸ ਆਏ ਹਾਂਗੇ ਤੇ ਸਾਨੂੰ
ਕੀ ਮੰਗ ਕਰਦੇ ਹੋ?
ਤੁਸੀਂ ਕਿਸ ਲੈਵਲ ਲੈਵਲ ਤੇ ਤੁਸੀਂ ਕਿਸ ਲੈਵਲ ਤੇ ਖੇਡ ਰਹੇ ਹੋਗੇ ਜਿਹੜੇ ਬੱਚੇ ਨੇ ਕਾਫੀ?
ਅਸੀਂ- ਅਸੀਂ ਸਟੇਟ ਲੈਵਲ ਤੇ ਖੇਡੇ ਹੋਏ ਹਾਂ ਜੀ। ਹੁਣ ਸਾਡੇ ਦੁਬਾਰਾ ਫੇਰ ਅੱਗੇ ਆਹ।
ਕੰਪੀਟੀਸ਼ਨ ਆ ਰਹੇ ਨੇ, ਤਾਂ ਜੋ ਹੁਣ ਸਾਡਾ ਗਰਾਊਂਡ ਬੰਦ ਕਰ ਰੱਖੇ ਨੇ, ਸਾਡੀ ਪ੍ਰੈਕਟਿਸ ਔਖੀ ਹੋਈ ਪਈ ਹੈ, ਤਾਂ ਅਸੀਂ ਕਹਿ ਰਹੇ ਵੀ ਸਾਨੂੰ ਵੱਧ ਤੋਂ ਵੱਧ ਗਰਾਊਂਡ ਦੀ ਮੰਗ ਕੀਤੀ ਜਾਵੇ।
ਕਿੰਨ ਕਿੰਨੇ ਬੱਚੇ ਖੇਡਦੇ ਤੁਸੀਂ ਡੇਲੀ? ਕਿੰਨੇ ਬੱਚੇ ਆਉਣੇ ਸਵੇਰ?
ਅਸੀਂ ਹੈਗੇ ਢਾਈ ਤਿੰਨ ਸੌ ਪੂਰੇ ਕਬੱਡੀ ਵਾਲੇ ਤੇ ਢਾਈ ਤਿੰਨ ਸੌ ਹੀ ਹਾਕੀ ਵਾਲੇ ਖੇਡਦੇ ਨੇ। ਸਾਰੀਆਂ ਉਰੇ ਗੇਮਾਂ ਨੇ ਉਰੇ ਖੇਡਦੇ ਨੇ ਬੱਚੇ, ਸਾਨੂੰ ਖੇਡਣ ਨਹੀਂ ਦਿੰਦੇ ਹੈਗੇ।
ਕਿੰਨੇ ਤੋਂ ਕਿੰਨੇ ਵਜੇ ਤੱਕ ਕਰਾਂ ਤੁਸੀਂ?
ਉਰੇ ਸਵੇਰੇ ਹੈਗਾ ਜੀ ਸਾਡਾ ਸਾਢੇ ਪੰਜ ਤੋਂ ਸਾਢੇ ਸੱਤ ਵਜੇ ਤੱਕ ਤੇ ਸਵੇਰੇ ਹੈਗਾ ਤਿੰਨ ਵਜੇ ਤੋਂ ਸਾਢੇ ਸੱਤ ਵਜੇ ਤੱਕ ਸਾਨੂੰ ਪ੍ਰੈਕਟਿਸ ਕਰਨ ਦਿੰਦੇ।
ਹੁਣ ਕੀ ਮ- ਹੁਣ ਕੀ ਮੰਗ ਆ ਬੇਟਾ ਤੁਹਾਡੀ?
ਸਾਡੀ ਇਹੀ ਮੰਗ ਹੈ ਜੀ ਵੀ ਸਾਨੂੰ ਸਾਡਾ ਗਰਾਊਂਡ ਵਾਪਸ ਕੀਤਾ ਜਾਵੇ।
ਵੀ ਕੁਛ ਨੌਜਵਾਨ ਨੇ ਜਿਹੜੇ ਉੱਥੇ ਇਹਨਾਂ ਨੂੰ ਖੇਡਣ ਤੋਂ ਰੋਕਦੇ ਨੇ। ਮੈਂ ਜ਼ਮੀਨ ਜਮ੍ਹਾਂਬੰਦੀ ਮੈਂ ਦੇਖੀ ਹੈ, ਮੈਨੂੰ ਦਿਖਾਈ ਹੈ, ਸਕੂਲ ਦੇ ਨਾਮ 'ਤੇ ਜ਼ਮੀਨ ਹੈਗੀ ਹੈ। ਇਸ ਮੈਟਰ ਨੂੰ ਗੰਭੀਰਤਾ ਨਾਲ ਲਿਆ ਜਾਊਗਾ। ਪੁਲਿਸ ਡਿਪਾਰਟਮੈਂਟ ਦੀ ਡਿਊਟੀ ਲਗਾ ਦਿੱਤੀ ਹੈ ਵੀ ਉੱਥੇ ਗਸ਼ਤ ਵਧਾਉਣ ਅਤੇ ਜਿਹੜੇ ਕੋਈ ਸ਼ਰਾਰਤੀ ਅਨਸਰ ਨੇ, ਜੇ ਕੋਈ ਉਹ ਨਸ਼ਾ ਕਰਦੇ ਹੈ ਤਾਂ ਉਹਨਾਂ 'ਤੇ ਸਖਤ ਐਕਸ਼ਨ ਨਿਯਮਾਂ ਮੁਤਾਬਕ ਲੈਣ ਦਾ ਔਡਰ ਜਾਰੀ ਕਰ ਦਿੱਤਾ ਹੈ। ਧਰਨਾ ਇੱਕ ਵਾਰੀ ਖੁਲਵਾ ਦਿੱਤਾ ਜੀ। ਐਂਡ ਇਸ ਮੈ ਇਸ ਮੈਟਰ ਦੀ ਡੂੰਘਾਈ ਤੱਕ ਮੈਂ ਜਾਵਾਂਗਾ, ਕਿਉਂਕਿ ਥੂਹੀ ਸਕੂਲ ਨੇ ਨਾਭਾ ਦਾ ਨਾਮ ਜਿਹੜਾ ਹੈਗਾ ਨਾ ਉੱਚਾ ਕੀਤਾ, ਪੰਜਾਬ ਦਾ ਨਾਮ ਉੱਚਾ ਕੀਤਾ, ਇੰਡੀਆ ਦਾ ਨਾਮ ਉੱਚਾ ਕੀਤਾ। ਬਹੁਤ ਸਾਰੇ ਜਿਹੜੇ ਸਾਡੇ ਖਿਡਾਰੀ ਹੈਗੇ ਮੈਡਲ ਲੈ ਕੇ ਆਏ ਹੈ, ਠੀਕ ਹੈ। ਅਤੇ ਜਿਹੜਾ ਇਹ ਖੇਡ ਸੱਭਿਆਚਾਰ ਹੈ, ਇਹਨੂੰ ਮਰਨ ਨਹੀਂ ਦਿੱਤਾ ਜਾਊਗਾ ਜੀ। ਜੋ ਐਜ ਪਰ ਰੂਲ ਬਣਦਾ ਹੋਏਗਾ, ਉਹਦੇ ਮੁਤਾਬਕ ਐਕਸ਼ਨ ਹੋਊਗਾ ਅਤੇ ਬੱਚਿਆਂ ਨੂੰ ਖੇਡਣ ਤੋਂ ਕੋਈ ਰੋਕ ਨਹੀਂ ਸਕਦਾ ਜਦੋਂ ਸਕੂਲ ਦੀ ਜਗ੍ਹਾ ਜਾਊਗਾ।
ਪੰਚਾਇਤ ਤੇ ਦੋਸ਼ ਲਗਾ ਰਹੇ ਨੇ, ਪੰਚਾਇਤ ਦਖਲਅੰਦਾਜ਼ੀ ਕਰ ਰਹੀ ਹੈ। ਕਿ ਪੰਚਾਇਤ ਦਖਲਅੰਦਾਜ਼ੀ ਕਰ ਸਕਦੀ ਹੈ ਸਰਕਾਰੀ ਸਕੂਲ ਦੇ ਗਰਾਊਂਡ ਦੇ ਵਿੱਚ?
ਦੇਖੋ ਜੀ, ਇਹ ਮੈਟਰ ਆਫ ਰਿਕਾਰਡ ਹੈਗਾ, ਇਹਦੇ ਬਾਰੇ ਹੀ ਇਹੀ ਚੀਜ਼ਾਂ ਤਾਂ ਚੈੱਕ ਕਰਨੀਆਂ ਨੇ। ਬੁਲਾਇਆ ਜਾਊਗਾ ਪੰਚਾਇਤ ਨੂੰ ਵੀ, ਉਹਨਾਂ ਨੂੰ ਪੁੱਛਿਆ ਜਾਊਗਾ, ਪਿੰਡ ਦੇ ਹੋਰ ਲੋਕਾਂ ਤੋਂ ਵੀ ਪੁੱਛਗਿੱਛ ਕੀਤੀ ਜਾਊਗੀ। ਐਂਡ ਪੁਲਿਸ ਡਿਪਾਰਟਮੈਂਟ ਤਾਂ ਹੁਣ ਇਹ ਹਦਾਇਤ ਕਰਤੀ ਹੈ ਵੀ ਇੱਕ ਵਾਰੀ ਉੱਥੇ ਰਾਊਂਡ ਲਗਾਉਣ ਐਂਡ ਗਸ਼ਤ।
ਕੀ ਜੇ ਨਾ ਹਟੇ ਫਿਰ ਕਾਰਵਾਈ ਵੀ ਹੋਏਗੀ?
ਹਾਂਜੀ, ਬਿਲਕੁਲ ਰੂਲਾਂ ਮੁਤਾਬਕ ਕਾਰਵਾਈ ਹੋਊਗੀ।
ਕੀ ਕਹਿਣਾ ਚਾਹੁੰਦੇ ਹੋ, ਸਕੂਲ ਦੇ ਪੇਰੈਂਟਸ ਅਤੇ ਬੱਚਿਆਂ ਵੱਲੋਂ ਤੁਹਾਡੇ ਖਿਲਾਫ ਧਰਨਾ ਲਗਾਇਆ ਗਿਆ, ਕੀ ਕਾਰਨ?
ਦੇਖੋ ਜੀ, ਮੇਰੇ ਪਿੰਡ ਦੇ ਬੱਚੇ ਨੇ, ਮੇਰੇ ਨਗਰ ਦੇ ਲੋਕ ਨੇ ਸਾਰੇ, ਮੈਂ ਉਹਨਾਂ ਨੂੰ ਬਹੁਤ ਪਿਆਰ ਕਰਦਾ, ਠੀਕ ਹੈ। ਉਹਨਾਂ ਦੇ ਵਿੱਚ ਕੋਈ ਮਿਸ ਅੰਡਰਸਟੈਂਡਿੰਗ ਹੋਈ ਆ। ਇਹ ਕੀ ਆ, ਪੋਲੀਟੀਕਲ ਸਟੰਟ ਨੇ, ਮੈਨੂੰ ਅੱਗੇ ਇਲੈਕਸ਼ਨਾਂ ਨੇ ਬਦਨਾਮ ਕਰਨਾ ਚਾਹੁੰਦੇ ਨੇ। ਇਹੋ ਜਿਹੀ ਕੋਈ ਗੱਲ ਨਹੀਂ। ਹੁਣ ਵੀ ਜਿੱਥੇ ਕੋਈ ਲੋੜ ਆ ਮੇਰੀ, ਮੈਂ ਬੱਚਿਆਂ ਦੇ ਨਾਲ ਆ, ਉਹਨਾਂ ਦੇ ਪਰਿਵਾਰਾਂ ਦੇ ਨਾਲ ਆ। ਸਾਡੇ ਖੁਦ ਪਰਿਵਾਰ ਨੇ ਉਰੇ, ਠੀਕ ਨਹੀਂ ਗੱਲ। ਜਿਹੜੇ ਟੀਚਰ ਨੇ ਦੇਖੋ, ਉਹਨਾਂ ਦੀ ਟਰਾਂਸਫਰ ਹੋ ਜਾਂਦੀ ਹੈ, ਕਿਸੇ ਦੀ ਪ੍ਰਮੋਸ਼ਨ ਹੋ ਜਾਂਦੀ ਆ, ਪਰ ਇਹ ਕੀ ਆ, ਮੁਫਤ ਦੇ ਵਿੱਚ ਬਦਨਾਮੀ ਕਰਨੀ ਚਾਹ ਰਹੇ ਨੇ। ਮੇਰੇ ਨਗਰ ਦੀ ਵੀ ਬਦਨਾਮੀ ਆ ਇਹਦੇ ਵਿੱਚ। ਦੇਖੋ, ਸਕੂਲ ਆ ਬਹੁਤ ਵਧੀਆ ਬਣਿਆ ਹੋਇਆ, ਗਰਾਊਂਡ ਵੀ ਬਹੁਤ ਵਧੀਆ, ਅੱਗੇ ਤਰੱਕੀ ਵੀ ਕਰ ਰਹੇ ਨੇ ਬੱਚੇ, ਅਕੈਡਮੀਆਂ 'ਚ ਵੀ ਜਾ ਰਹੇ ਨੇ।
ਉਹ ਕਹਿ ਰਹੇ ਨੇ ਵੀ ਜਿਹੜਾ ਹੈਗਾ ਵੀ ਕੁਛ ਵੀਹ ਪੱਚੀ ਨੌਜਵਾਨ ਨੇ ਵੀ ਤੁਸੀਂ ਸ਼ਰਾਬ ਦਾ ਸੇਵਨ ਕਰਾ ਕੇ ਉਹਨਾਂ ਨੂੰ ਗਰਾਊਂਡ ਵਿੱਚ
ਗਰਾਊਂਡ 'ਚ ਭੇਜਿਆ ਤੇ ਉਸ ਤੋਂ ਬਾਅਦ।
ਭੇਜਦੇ ਹੋ ਅਤੇ ਉੱਥੇ ਫਿਰ ਉਹ ਗਾਲੀ ਗਲੋਚ ਕਰਦੇ ਨੇ ਸਾਡੇ ਨਾਲ।
ਦੇਖੋ, ਇਹ ਬਿਲਕੁਲ ਝੂਠ ਆ, ਠੀਕ ਨਹੀਂ ਗੱਲ ਜੀ। ਅੱਜ ਤੱਕ ਤਿੰਨ ਸਾਲ ਦੇ ਵਿੱਚ ਤਾਂ ਇਹੋ ਜਿਹਾ ਕੁਛ ਮੈਂ ਕਰਾਇਆ ਨਹੀਂ ਹੈਗਾ ਜੀ। ਜੇ ਸਕੂਲ ਦੇ ਨ- ਵਿੱਚ ਪੰਚਾਇਤ ਦਾ ਸਹਿਯੋਗ ਸੀਗਾ, ਦੇਖੋ ਮੇਰੇ ਨਾਲ ਖੜ੍ਹੇ ਨੇ ਦੋਨੋਂ ਪੰਚਾਇਤ ਮੈਂਬਰ ਨੇ। ਸਨਾ ਸ਼ਰਾਰਤੀ ਅਨਸਰ ਨੇ ਜੀ, ਦੇਖੋ ਖਰਾਬ ਕਰ ਰਹੇ ਨੇ ਮਾਹੌਲ, ਇਹੋ ਜਿਹੀ ਕੋਈ ਗੱਲ ਨਹੀਂ।